ਫਗਵਾੜਾ ਵਿਖੇ ਵਰਿੰਦਰ ਪਾਰਕ ਨਜ਼ਦੀਕ ਬਣੇ ਕੂੜੇ ਦੇ ਡੰਪ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਉੱਥੋਂ ਦੇ ਵਸਨੀਕਾਂ ਨੇ ਦੱਸਿਆ ਕਿ ਜਿਸ ਜਗ੍ਹਾ ਕੂੜੇ ਦਾ ਡੰਪ ਹੈ, ਉਸ ਦੇ ਨਜ਼ਦੀਕ ਹੀ ਸ਼ਿਵ ਮੰਦਰ, ਗੁਰਦੁਆਰਾ ਸਾਹਿਬ ਅਤੇ ਗਊਸ਼ਾਲਾ ਹੈ, ਜਿੱਥੇ ਕਿ ਲੋਕਾਂ ਦਾ ਆਉਣਾ ਜਾਣਾ ਲੱਗਾ ਰਹਿੰਦਾ ਹੈ। ਉਹਨਾਂ ਦੱਸਿਆ ਕਿ ਬਣੇ ਇਸ ਡੰਪ ਕਾਰਨ ਕੂੜਾ ਅਕਸਰ ਹੀ ਸੜਕ ਤੇ ਖਿਲਰਿਆ ਰਹਿੰਦਾ ਹੈ ਤੇ ਦੂਰ ਤੱਕ ਗੰਦੀ ਬਦਬੂ ਫੈਲ ਜਾਂਦੀ ਹੈ। ਲੋਕਾਂ ਮੁਤਾਬਿਕ ਇਸ ਸਮੱਸਿਆ ਨੂੰ ਲੈ ਕੇ ਉਹ ਕਈ ਵਾਰ ਨਿਗਮ ਪ੍ਰਸ਼ਾਸਨ ਨੂੰ ਵੀ ਮਿਲ ਚੁੱਕੇ ਹਨ, ਪਰ ਨਿਗਮ ਇਸ ਸਮੱਸਿਆ ਵੱਲ ਬਿਲਕੁਲ ਧਿਆਨ ਨਹੀਂ ਦੇ ਰਿਹਾ। ਉਹਨਾਂ ਕਿਹਾ ਕਿ ਜੇਕਰ ਪ੍ਰਸ਼ਾਸਨ ਨੇ ਇਸ ਕੂੜੇ ਦੇ ਡੰਪ ਨੂੰ ਇੱਥੋਂ ਨਾ ਚੁਕਵਾਇਆ ਤਾਂ ਉਹ ਆਉਣ ਵਾਲੇ ਸਮੇਂ ਵਿੱਚ ਤਿੱਖਾ ਸੰਘਰਸ਼ ਕਰਨਗੇ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆਪਣੇ ਇੱਥੇ ਆ ਡੰਪ ਦਾ ਐਡਾ ਵੱਡਾ ਇਸ਼ੂ ਚੱਲ ਰਿਹਾ ਹੈ, ਨਾਲ ਹੀ ਗਊਸ਼ਾਲਾ, ਨਾਲ ਮੰਦਿਰ ਔਰ ਪਬਲਿਕ ਆਪਣੀ ਆਬਾਦੀ ਤੇ ਵਸ ਰਹੀ ਹੈ। ਔਰ ਮੈਨੂੰ ਇਹ ਵੀ ਪਤਾ ਲੱਗਾ ਹੈ ਕਿ ਏਡੀਸੀ ਸਾਹਿਬ ਨੂੰ ਇਹ ਚੀਜ਼ ਨੂੰ ਰੋਕਣ ਲਈ, ਇੱਥੋਂ ਚੁਕਾਉਣ ਲਈ, ਹਟਾਉਣ ਲਈ ਇੱਕ ਐਪਲੀਕੇਸ਼ਨ ਵੀ 3 ਕੁ ਮਹੀਨਿਆਂ ਤੋਂ ਦਿੱਤੀ ਗਈ ਹੋਈ ਆ, ਪਰ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਆਪਾਂ ਇਹ ਘੱਟ ਤੋਂ ਘੱਟ ਇਹ ਦੇਖੀਏ ਕਿ ਜਦੋਂ ਇੱਥੇ ਇੱਧਰ ਵੀ ਗਊਸ਼ਾਲਾ, ਇੱਧਰ ਵੀ ਗਊਸ਼ਾਲਾ, ਔਰ ਕਈ ਵਾਰੀ ਅਸੀਂ ਇੱਥੇ ਲੰਘਦੇ ਹੋਏ ਦੇਖਿਆ ਕਿ ਵੈਸੇ ਗਾਈਆਂ ਵਗੈਰਾ ਇੱਥੇ ਘੁੰਮਦੀਆਂ ਰਹਿੰਦੀਆਂ ਜਾਂ ਖਾਂਦੀਆਂ, ਬਿਮਾਰੀ ਦਾ ਕਾਰਨ ਬਣਦੀਆਂ ਨੇ। ਤੇ ਪ੍ਰਸ਼ਾਸਨ ਤੋਂ ਬਾਰ-ਬਾਰ ਅਪੀਲ ਕੀਤੀ ਗਈ ਹੈ ਕਿ ਇਹਨੂੰ ਇੱਥੋਂ ਬੰਦ ਕਰਾਇਆ ਜਾਵੇ, ਸ਼ਹਿਰ 'ਚ ਹੋਰ ਜਗ੍ਹਾ ਹੈਗੀਆਂ, ਉੱਥੇ ਜਾ ਕੇ ਡੰਪ ਲਗਾਇਆ ਜਾਵੇ। ਦੂਸਰਾ, ਇਹਦੇ ਲਈ ਹੋਰ ਵੀ ਇੱਕ ਬਹੁਤ ਵਧੀਆ ਤਰੀਕਾ ਹੋ ਸਕਦਾ ਹੈ ਕਿ ਜਿਹੜਾ ਆਪਣਾ ਕਮੇਟੀ ਘਰ ਹੈ, ਉਹ ਗੱਡੀਆਂ ਦੇ ਵਿੱਚ ਘਰੋਂ ਘਰ ਕੂੜਾ ਵੀ ਚੱਕ ਸਕਦਾ ਹੈ। ਤੇ ਮੈਂ ਏਡੀਸੀ ਸਾਹਿਬ ਨਾਲ ਇਹੀ ਰਿਕੁਐਸਟ ਕਰਾਂਗਾ ਕਿ ਇੱਥੇ ਦੀ ਜਿਹੜੀ ਮਜਬੂਰੀ ਹੈ, ਉਹਦੀ ਸਮਝਦੇ ਹੋਏ ਇੱਥੇ ਤੁਰੰਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਇੱਥੇ ਵੀ ਆਵਾਮ, ਜਿਹੜੇ ਮਹੱਲੇ ਦੇ ਲੋਕ ਹੈਗੇ ਆ ਜਾਂ ਗਊਸ਼ਾਲਾ ਮੰਦਿਰ ਦੇ ਲੋਕ ਹੈਗੇ ਆ, ਉਹਨਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ, ਬਹੁਤ ਪੁਰਾਣਾ ਮੁੱਦਾ ਹੈਗਾ ਇਹ ਜਿਹੜਾ ਡੰਪ ਦਾ ਹੈਗਾ। ਇਹ ਡੰਪ ਜਦੋਂ ਇੱਥੇ ਬਣਿਆ ਸੀਗਾ, ਉਦੋਂ ਇੱਥੇ ਆਬਾਦੀ ਨਹੀਂ ਸੀਗੀ। ਹੁਣ ਇੱਥੇ ਆਬਾਦੀ ਵੀ ਹੈਗੀ ਆ, ਗੁਰਦੁਆਰਾ ਸਾਹਿਬ ਵੀ ਆ, ਮੰਦਿਰ ਵੀ ਆ, ਗਊਸ਼ਾਲਾ ਵੀ ਆ, ਪਾਰਕ ਵੀ ਆ। ਇਸ ਪਾਰਕ ਵਿੱਚ ਇੱਥੇ ਦੇ ਲੋਕ ਜਿਹੜੇ ਆ, ਸੀਨੀਅਰ ਸਿਟੀਜ਼ਨ, ਸੈਰ ਕਰਦੇ ਆ। ਜਦੋਂ ਸੈਰ ਕਰਦੇ ਆ, ਇੱਥੋਂ ਕਿੰਨੀ ਬਦਬੂ ਆਉਂਦੀ ਆ। ਉਹ ਸੈਰ ਕਰਨ ਦਾ ਫਾਇਦਾ ਨਹੀਂ ਹੁੰਦਾ, ਉਲਟਾ ਉਹਨਾਂ ਨੂੰ ਨੁਕਸਾਨ ਹੁੰਦਾ ਉਹਨਾਂ ਨੂੰ। ਅਸੀਂ ਜਿਹੜੇ ਸਫਾਈ ਕਰਮਚਾਰੀ ਆ, ਉਹਨਾਂ ਦੀ ਮਜਬੂਰੀ ਸਮਝਦੇ ਆ ਕਿ ਉਹਨਾਂ ਨੂੰ ਮਹੱਲਿਆਂ ਵਿੱਚੋਂ ਕੂੜਾ ਚੱਕ ਕੇ ਲਿਆ ਕੇ ਸੁੱਟਣਾ ਪੈਂਦਾ, ਉਹ ਦੂਰ ਨਹੀਂ ਜਾ ਸਕਦੇ। ਲੇਕਿਨ ਪ੍ਰਸ਼ਾਸਨ ਇਹਦਾ ਹੱਲ ਕਰ ਸਕਦਾ। ਛੋਟੀਆਂ ਗੱਡੀਆਂ ਅੱਜ ਕੱਲ੍ਹ ਲਾਈਆਂ ਹੋਈਆਂ, ਉਹ ਛੋਟੀਆਂ ਗੱਡੀਆਂ ਨਵੀਆਂ ਪਰਚੇਜ ਕਰਨ, ਕਮੇਟੀ ਕੋਲ ਬਥੇਰਾ ਪੈਸਾ ਆ, ਟੈਕਸ ਦਿੰਦੇ ਹਾਂ ਅਸੀਂ, ਉਹ ਪਰਚੇਜ ਕਰਨ ਗੱਡੀਆਂ, ਮਹੱਲਿਆਂ ਚੋਂ ਗੱਡੀਆਂ 'ਚ ਕੂੜਾ ਲੈ ਕੇ ਜਾਣ, ਜਿੱਥੇ ਮਰਜ਼ੀ ਸੁੱਟਣ ਜਾਵੇ, ਕੋਈ ਜਗ੍ਹਾ ਲੱਭਣ, ਗੱਡੀਆਂ ਵਿੱਚ ਲੈ ਕੇ ਜਾਣ, ਜਾ ਕੇ ਕੂੜਾ ਸੁੱਟਣ, ਮਸਲਾ ਹੱਲ ਹੋ ਜਾਂਦਾ। ਜੇ ਮਸਲਾ ਹੱਲ ਕਰਨਾ ਹੋਵੇ ਪ੍ਰਸ਼ਾਸਨ ਨੇ, ਪ੍ਰਸ਼ਾਸਨ ਦਾ 1 ਮਿੰਟ ਦਾ ਕੰਮ ਆ। ਲੇਕਿਨ ਜੇ ਨਹੀਂ ਕਰਨਾ, ਫਿਰ ਤਾਂ ਉਹ ਹੈਗਾ ਹੀ ਆ ਵੀ ਬਾਈ ਠੀਕ ਆ। ਹੁਣ ਕਈ ਸਾਹਿਬ ਆ, ਬੜੀ ਦੇਰ ਤੋਂ ਸੰਘਰਸ਼ ਕਰਦੇ ਪਏ ਆ, ਐਪਲੀਕੇਸ਼ਨ ਦਿੱਤੀ ਆ ਇਹਨਾਂ ਨੇ, ਮਤਲਬ ਰਿਟ ਵੀ ਕੀਤੀ ਸੀ ਇਹਨਾਂ ਨੇ, ਸਾਰਾ ਕੁਝ ਹੁੰਦਾ ਆ, ਅੱਜ ਕਰਦੇ ਆ, ਕੱਲ੍ਹ ਕਰਦੇ ਆ, ਮਤਲਬ ਉਹ ਸਿਰਫ ਲਾਰੇਬਾਜ਼ੀ ਆ। ਲੇਕਿਨ ਜਦੋਂ ਉੱਥੇ ਫਿਰ ਪਬਲਿਕ ਨੇ ਮਜਬੂਰ ਹੋ ਕੇ ਸੰਘਰਸ਼ ਕੀਤਾ, ਫਿਰ ਉਹ ਸੰਘਰਸ਼ ਦਾ ਜੇ ਕੀਤਾ ਪਬਲਿਕ ਨੇ, ਤੁਹਾਨੂੰ ਪਤਾ ਜਦੋਂ ਪਬਲਿਕ ਜਾਗਦੀ ਆ, ਫਿਰ ਤਾਂ ਬੜੇ ਬੜੇ ਸਿਆਸਤਾਂ ਹਿੱਲ ਜਾਂਦੀਆਂ ਆ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ।
ਜੀ ਹਾਂ, ਪ੍ਰਸ਼ਾਸਨ ਧਿਆਨ 'ਚ ਲਿਆਂਦਾ ਹੋਇਆ ਮਾਮਲਾ ਜੀ। 200 ਦੀ ਐਪਲੀਕੇਸ਼ਨ ਕੀਤੀ ਗਈ ਹੋਈ ਹੈ। ਉਹ ਕਹਿੰਦੇ ਚੱਕ ਦਿਆਂਗੇ, ਅਸੀਂ ਚੱਕ ਦਿਆਂਗੇ, ਪਰ ਉਹ ਕਾਰਵਾਈ ਨਹੀਂ ਕਰ ਰਹੇ। ਬਹੁਤ ਸਿੰਪਲ ਜਿਹਾ ਹੈ, ਛੋਟੀਆਂ ਗੱਡੀਆਂ ਅੱਜ ਕੱਲ੍ਹ ਈ ਰਿਕਸ਼ਾ ਆਈਆਂ ਹੋਈਆਂ, ਉਹ ਕੂੜੇ ਪਿੱਛੇ ਬਣਾ ਕੇ ਤੁਸੀਂ ਮਹੱਲੇ ਕੂੜੇ ਚੱਕ ਲਿਆਓ, ਗੱਡੀਆਂ 'ਚ ਜਾ ਕੇ ਜਿੱਥੇ ਮਰਜ਼ੀ ਸੁੱਟੋ, ਉਹ ਦੂਰ ਦੇ ਚੱਕਰ ਖਤਮ ਹੋ ਜਾਂਦਾ ਆ।